ਜੀ ਮੇਰਾ ਨਾਮ ਸਨੀ ਹੈ ਡੜਵਾਂ ਰੋਡ ਤੇ ਦੁਕਾਨਾ ਮੇਰੀ ਸੰਦੂ ਫਰਨੀਚਰ ਹਾਊਸ ਹਾਂਜੀ ਮੇਰੇ ਦੁਕਾਨ ਦੇ ਸਾਹਮਣੇ ਇੱਕ ਟਰਾਂਸਫਾਰਮ ਲੱਗਿਆ ਜੀ ਉਹ ਟਰਾਂਸਫਾਰਮ ਦੇ ਲਾਗੇ ਕੋਈ ਵੀ ਟਰਾਲੀ ਲੰਘਦੀ ਆ ਉਹ ਜਿਆਦਾ ਰਖਿਆ ਗੇ ਲੰਘਦੀ ਆ ਵਾ ਤੇ ਇਹੀ ਪੂਰਾ ਦਿਨ ਇਹੀ ਕੰਮ ਚੱਲ ਰਿਹਾ ਨੇ ਕਿ ਟਰਾਲੀਆਂ ਕਿੱਦਾਂ ਲੰਘਾਈਏ ਠੀਕ ਹੈ ਜੀ ਬਰਾਲੀ ਦੀ ਬੜੀ ਟਰਾਲੀ ਨਿਕਲੀ ਆ ਜੀ ਤੇ ਇਹ ਟਰਾਂਸਫਾਰਮ ਦੇ ਲਾਗੇ ਖੜੀ ਹੀ ਜਦੋਂ ਉਹਨੇ ওভারਟੇਕ ਕਰਨਾ ਸੀ ਤੇ ਬਿਲਕੁਲ ਨਾਲ ਜੋੜ ਦਿੱਤੀ ਜਦੋਂ ਉਹਨਾਂ ਨੂੰ ਇਹੀ ਇਨਫੋਰਮੇਸ਼ਨ ਦਿੱਤੀ ਕਿ ਭਾਈ ਇਹਨੂੰ ਥੋੜਾ ਜਿਹਾ ਪਰੇ ਕਰ ਲੋ ਅੱਗ ਲੱਗਣ ਦਾ ਡਰ ਆ ਜਿਦੋਂ ਉਹਨਾਂ ਨੇ ਬਰਲ ਕੀਤੀ ਤੋਂ ਨਾਲੇ ਉਹ ਤੋਂ 스파ਰਕ ਹੋਈ ਐ 스파ਰਕ ਹੋ ਗਿਆ ਅੱਗ ਲੱਗੀ ਐ ਤੇ ਉਹ ਅੱਗ ਲੱਗਣ ਦੇ ਬਾਅਦ ਉਹਨੇ ਬੈਕ ਕਰਕੇ ਤੇ ਟਰਾਲੀ ਲਾਈ ਆ ਤੇ ਟਰੈਕਟਰ ਜਿਹੜਾ ਵਾ ਉਹ ਭਜਾ ਕੇ ਲੈ ਗਿਆ ਜੀ ਹਾਂਜੀ ਇਹ ਜੀ ਆਪਣੇ ਡੜਵਾ ਤੋਂ ਆਂਦੀ ਪਈ ਸੀ ਜੀ ਸ਼ਹਿਰ ਨੂੰ ਕਿੰਨੇ ਕੋ ਅੱਗੇ ਜੀ ਹਾਂਜੀ ਆਪੀ ਕਿਸ ਤਰ੍ਹਾਂ ਮ ਕਿਸ ਤਰ੍ਹਾਂ ਬਹੁਤ ਮੰਗੇ ਬਹੁਤ ਜ਼ਿਆਦਾ ਕੀ ਜੀ ਦੋ ਫਾਇਰ ਫਾਰਟ ਦੀਆਂ ਗੱਡੀਆਂ ਆਈਆਂ ਵਾ ਜਿਨ੍ਹਾਂ ਨੇ ਅੱਗ ਬੁਝਾਈ ਐ ਜੀ ਕਿ ਨਾਮ ਨਹੀਂ ਕੰਮੁਕਿਆ ਜੀ ਜਾਨੀ ਮਾਨੀ ਕੇਦਾ ਕੋਈ ਨੁਕਸਾਨ ਨਹੀਂ ਹੋਇਆ ਉਦਾਂ ਕੋਈ ਵੀ ਕਿਸੇ ਕੋਈ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਆ ਲੇਕਿਨ ਹੋ ਸਕਦਾ ਹੀ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਹੀ ਜੇ ਹਵਾ ਚੱਲਦੀ ਹੁੰਦੀ ਜਾਂ ਕੋਈ ਨੇਰੀ ਆਈ ਹੁੰਦੀ ਕਾਫੀ ਹੋ ਸਕਦਾ ਹੈ ਤਾਂ ਅੱਜ ਦੱਸ ਦਿਓ ਜੀ ਅਗਲਾ ਕਿਸਤਾ ਲੱਕੀ ਦੇਖੋ ਜੀ ਇਹ ਡੈਡਵਾ ਰੋਡ ਧਾਰੀਵਾੜ ਸ਼ਹਿਰ ਦੇ ਵਿੱਚ ਅੱਜ ਬਹੁਤ ਹੀ ਵੱਡੀ ਜਿਹੜੀ ਆ ਘਟਨਾ ਹੋਣੀ ਜਾ ਰਹੀ ਸੀ ਪਰ ਚਲੋ ਪ੍ਰਮਾਤਮਾ ਦਾ ਸ਼ੁਕਰ ਆ ਵਾਹਿਗੁਰੂ ਦਾ ਸ਼ੁਕਰ ਆ ਵੀ ਸਾਰਾ ਬਚਾਅ ਹੋ ਗਿਆ ਇਹ ਪਰਾਲੀ ਨਾ ਭੜੀ ਟਰਾਲੀ ਸੀ ਜੋ ਕਿ ਇੱਥੇ ਖਲੋਤੀ 2 ਮਿੰਟ ਦੇ ਜਿਹੜਾ ਟ੍ਰਾਂਸਪੋਰਟ ਸਪਾਰਕ ਨਿਕਲਿਆ ਤੇ ਉਹਦੇ ਵਿੱਚ ਲੱਗਾ ਦੇ ਨਾਲ ਹੀ ਪਰਾਲੀ ਨੂੰ ਅਗਰ ਆ ਗਈ ਸਾਰੀਆਂ ਤਾਰਾਂ ਖੜ ਗਈਆਂ ਪਬਲਿਕ ਨੇ ਸ਼ਹਿਰ ਵਾਸੀਆਂ ਨੇ ਸਾਥ ਦਿੱਤਾ ਤੇ ਉਸੇ ਵੇਲੇ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਆਈ ਬਿਜਲੀ ਬੋਰ ਨੂੰ ਦੱਸਿਆ ਤੇ ਬਿਜਲੀ ਬੋਰ ਨੇ ਲਾਈਟਾਂ ਬੰਦ ਕਰਤੀਆਂ ਜਿਹਦੇ ਨਾਲ ਜਿਹੜੀ ਬਹੁਤ ਨੁਕਸਾਨ ਹੋਣਾ ਹੈ ਸ਼ਹਿਰ ਦਾ ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਲਾਗੇ ਲਾਗੇ ਦੁਕਾਨਾਂ ਵਾਂ ਤੇ ਬੜਾ ਥੋੜਾ ਜਿਹਾ ਰਾਹ ਵਾਥੇ ਉਦੇ ਕਰਕੇ ਨੁਕਸਾਨ ਤੋਂ ਬਚ ਗਏ ਆ ਲੋਕਾਂ ਦੇ ਸਹਿਯੋਗ ਦੇ ਨਾਲ ਮੈਂ ਅੱਗੇ ਵੀ ਬੜੀ ਵਾਰੀ ਬੀਲਬੋਰਡ ਨੂੰ ਲਿਖ ਕੇ ਦਿੰਦਾ ਵੀ ਸਾਡੇ ਜਿਹੜਾ ਡਡਵਾ ਰੋਡ ਤੇ ਉੱਥੇ ਬਹੁਤ ਰੁਕ ਜਾਂਦਾ ਉੱਥੇ ਜਿਹੜੇ ਟਰਾਂਸਫਾਰਮਰ ਲੱਗੇ ਆ ਉਹ ਚੜਾਈ ਦੇ ਲੱਗੇ ਆ ਉਹਨੂੰ ਦੂਸਰੀ ਜਿਹੜਾ ਸਾਈਡ ਚੇਂਜ ਕੀਤੀ ਜਾਏ ਤਾਂ ਕਿ ਰਾਹ ਖੁੱਲਾ ਹੋ ਜੇ ਰਾਹ ਕਾਈਡਾਉਣ ਕਰਕੇ ਇਹ ਸਾਰਾ ਨੁਕਸਾਨ ਹੋ ਚੁੱਕਿਆ ਕਿਉਂਕਿ ਇੱਥੇ ਐਕਸੈਪ ਜਾਮ ਲੱਗਾ ਰਹਿੰਦਾ ਵਾ ਤੇ ਜਿਹਨੇ ਇਹ ਤਿੰਨ ਟਰਾਂਸਫਾਰਮਰ ਇਸ ਡਡਵਾ ਰੋਡ ਦੇ ਲੱਗੇ ਆ ਸ਼ਹਿਰ ਦੇ ਵਿੱਚ ਉਹਨਾਂ ਨੂੰ ਜਿਹੜੀ ਸਾਈਡ ਚੇਂਜ ਕਰਦੀਏ ਤੇ ਬਹੁਤ ਫਾਇਦਾ ਹੋਏਗਾ ਇੱਕ ਤੇ ਰੋਡ ਵੀ ਖੁੱਲੀ ਹੋ ਜਾਣਗੀ ਆ ਤੇ ਮੇਰੇ ਤੇ ਇਹੀ ਆ ਰਿਕੁਐਸਟ ਵਾ ਬਿਲੀ ਬੋਰਡ ਦੇਪਾਰਟਮੈਂਟ ਦੇ ਅੱਗੇ ਕਿ ਤੁਹਾਨੂੰ ਮੈਂ ਅੱਗੇ ਦੋ ਤਿੰਨ ਵਾਰੀ ਲਿਖ ਕੇ ਦੇਤਾ ਐਸਟੀਮੇਟ ਵੀ ਬਣ ਗਿਆ ਐਸਸੀ ਸਾਹਿਬ ਨੂੰ ਕਹਿਤਾ ਐਸੀ ਸਾਹਿਬ ਨੂੰ ਕਹਿਤਾ ਪਰ ਇਧਰ ਧਿਆਨ ਦਿਓ ਜਿਸ ਤਰ੍ਹਾਂ ਅੱਜ ਬਹੁਤ ਵੱਡਾ ਨੁਕਸਾਨ ਹੋਣਾ ਸੀ ਚਲੋ ਪਰਮਾਤਮਾ ਨੇ ਬਚਾ ਲਿਆ ਤੇ ਗਾਂ ਤੋਂ ਇਹ ਨੁਕਸਾਨ ਨਾ ਹੋਏ ਤੇ ਤੁਸੀਂ ਬਿਲਕੁਲ ਸੜਕ ਤੇ ਲੱਗੇ ਹੋਣੇ ਕਰ ਜਾਓ ਬਿਲਕੁਲ ਸੜਕ ਤੇ ਲੱਗੇ ਆ ਇਸ ਨੂੰ ਅਸੀਂ ਖੜੇ ਰੋਕ ਲੱਗੇ ਦੇ ਆ ਖੜੇ ਰੋਕ ਤੇ ਜੇ ਦੂਸਰੀ ਬੋਰਡ ਤੇ ਦੂਸਰੀ ਤਰ੍ਹਾਂ ਕਰ ਦਾਂਗੇ ਤੇ ਉਹਨੂੰ ਬੜਾ ਵਧੀਆ ਹੋ ਜਾਏਗਾ ਵੀ ਰਾਹ ਖੁੱਲਾ ਹੋ ਜਾਏਗਾ ਆ ਗਏ ਆ ਗੇਂਜ ਮਾਰ ਰਾਤ ਨੂੰ ਇਹ ਦਿਨ ਦੇ ਟਾਈਮ ਲੱਗੀ ਜੇ ਰਾਤ ਹੁੰਦਾ ਤੇ ਕਿੰਨਾ ਖਾਣਾ ਹੋਣਾ ਹੈ ਕਿੰਨੇ ਦੁਕਾਨਦਾਰਾ ਲੱਗੇ ਬੜੇ ਬੜੇ ਉਹਨਾਂ ਨੇ ਮਾਰ ਰਖੇਦੇ ਆ ਤੇ ਚਲੋ ਪਰਮਾਤਮਾ ਦਾ ਸ਼ੁਕਰ ਆ ਵੀ ਉਹਨਾਂ ਨੇ ਨਾ ਲੋਕਾਂ ਨੇ ਸਹਿਯੋਗ ਦਿੱਤਾ ਤੇ ਬਚਾਅ ਹੋ ਗਿਆ ਫਾਇਰ ਗੇਡ ਆ ਗਈ ਟੈਂਸਰ ਮੈਂ ਹੁਣੇ-ਹੁਣੇ ਮੈਨੂੰ ਪਤਾ ਲੱਗਾ ਸੀਗਾ ਕਿ ਮੇਰੇ ਡਡਵਾ ਰੋਡ ਧਾਰੀਵਾਲ ਦੇ ਵਿੱਚ ਜਿਹੜੀ ਇਹ ਦੁਰਘਟਨਾ ਬੜੀ ਤਗੜੀ ਹੋ ਜਾਣੀ ਸੀ ਤੇ ਪ੍ਰਮਾਤਮਾ ਨੇ ਹੱਥ ਦੇ ਕੇ ਬਚਾਇਆ ਮੇਰੇ ਦੁਕਾਨਦਾਰ ਵੀਰਾਂ ਨੂੰ ਕਿ ਇਹਦੇ ਉੱਤੇ ਜਿਹੜਾ ਆ ਟਾਈਮ ਨਾਲ ਕਾਬੂ ਪਾ ਲਿਆ ਗਿਆ ਆ ਨਹੀਂ ਤੇ ਅੱਗ ਨੇ ਜਿਹੜਾ ਸੀ ਬੜਾ ਨੁਕਸਾਨ ਕਰਨਾ ਸੀ ਤੇ ਇੱਕ ਹੋਰ ਬੜੀ ਜਿਹੜੀ ਇਹ ਬਚਾ ਦੀ ਗੱਲ ਰਹਿ ਗਈ ਕਿ ਦਿਨ ਸੀਗਾ ਜੇ ਰਾਤ ਹੁੰਦੀ ਤੇ ਇੱਥੇ ਲਾਗੇ-ਲਾਗੇ ਫਰਨੀਚਰ ਦੀਆਂ ਦੁਕਾਨਾਂ ਜਿੱਥੇ ਆਪਾਂ ਖੜੇ ਆ ਤੇ ਬੜਾ ਵੱਡਾ ਯਾਨੀ ਨੁਕਸਾਨ ਹੋਣਾ ਸੀਗਾ ਚਲੋ ਪ੍ਰਮਾਤਮਾ ਨੇ ਬਚਾ ਕੀਤਾ ਜਿਹੜਾ ਜਾਨੀਮਾਲੀ ਨੁਕਸਾਨ ਤੋਂ ਹੀ ਬਚ ਗਏ ਆ ਤੇ ਪ੍ਰਸ਼ਾਸਨ ਨੂੰ ਮੈਂ ਮੰਗ ਕਰਦਾ ਵਾਂ ਤੇ ਜਿਹੜੇ ਖੰਬੇ ਆ ਪ੍ਰਧਾਨ ਜੀ ਨੇ ਦੱਸਿਆ ਜਿੱਦਾਂ ਕਿ ਆਪਣੇ ਬੜੀ ਧੀਰ ਤੋਂ ਕਹਿ ਰਹੇ ਆ ਪ੍ਰਯਾਸ ਕਰ ਰਹੇ ਆ ਕਿ ਇਹਨਾਂ ਨੂੰ ਜਿਹੜਾ ਇੱਕ ਸਾਈਡ ਕੀਤਾ ਜਾਵੇ ਤੇ ਮੈਂ ਵੀ ਜਿਹੜਾ ਆ ਸਵੇਰੇ ਹੀ ਨਾਲ ਜਾ ਕੇ ਨਾਲੇ ਦੇ ਸੌਵਾਰੇ ਸਵੇਰੇ ਅੱਜ ਛੁੱਟੀ ਦਾ ਦੇਣ ਆਪਾਂ ਸੰਬਰਕ ਤੇ ਕੀਤਾ ਆ ਤੇ ਧਿਆਨ ਚਿਤ ਲਿਆਂਦੀ ਹੈ ਗੱਲ ਬਿਜਲੀ ਬੋਰਡ ਦੇ ਇਹ ਜਿਹੜਾ ਆ ਜਲਦੀ ਤੋਂ ਜਲਦੀ ਜਿਹੜੇ ਟਰਾਂਸਫਰਮ ਨੇ ਤਿੰਨ ਵਿੱਚ ਰੋੜ ਦੇ ਲੱਗੇ ਆ ਇਹਨਾਂ ਨੂੰ ਪਰੇ ਕਰਾ ਦਿੱਤਾ